ਪੱਚੀ ਜੁਲਾਈ ਨੂੰ Batala ਦੇ ਪਿੰਡ ਖਜਾਲਾ ਦੀ ਸਵੇਰ ਵੀ ਕੁਝ ਅਜਿਹੀ ਸੀ। ਪਿੰਡ ਦੇ ਗੁਰਦੁਆਰੇ ਚੋਂ ਬਲਵਿੰਦਰ ਕੌਰ ਆਪਣੀ ਭੈਣ ਨਾਲ ਮੱਥਾ ਟੇਕ ਕੇ ਬਾਹਰ ਨਿਕਲੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬਾਹਰ ਸੜਕ ਤੇ ਉਸ ਦੀ ਮੌਤ ਉਡੀਕ ਕਰ ਰਹੀ ਹੈ। ਅਚਾਨਕ ਉਸ ਦੀ ਗਰਦਨ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਹੋਇਆ। ਬਲਵਿੰਦਰ ਦੀ ਮੌਕੇ ਤੇ ਹੀ ਮੌਤ ਹੋ ਗਈ। ਦਰਅਸਲ ਗੁਆਂਢੀ ਪਿੰਡ ਨੱਤ ਦਾ ਰਹਿਣ ਵਾਲਾ ਹੀਰਾ ਸਿੰਘ ਨਾਮੀ ਨੌਜਵਾਨ ਬਲਵਿੰਦਰ ਕੌਰ ਨਾਲ ਇੱਕ ਪਾਸੜ ਪਿਆਰ ਕਰਦਾ ਸੀ। ਕਈ ਮਹੀਨਿਆਂ ਤੋਂ ਉਹ ਬਲਵਿੰਦਰ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ। ਵਾਰ-ਵਾਰ ਮਨਾ ਕਰਨ ਤੇ ਹੀਰਾ ਨਹੀਂ ਮੰਨਿਆ। ਪਰਿਵਾਰ ਨੇ ਬਲਵਿੰਦਰ ਦਾ ਰਿਸ਼ਤਾ ਕਿਸੇ ਹੋਰ ਥਾਂ ਤੈਅ ਕਰ ਦਿੱਤਾ। ਹੀਰਾ ਸਿੰਘ ਨੂੰ ਇਹ ਗੱਲ ਇੰਨੀ ਚੁਭੀ ਕਿ ਉਸਨੇ ਬਲਵਿੰਦਰ ਕੌਰ ਨੂੰ ਜਾਨੋਂ ਮਾਰਨ ਦਾ ਲਿਆ ਖਤਰਨਾਕ ਫੈਸਲਾ। ਇੱਕ ਤੋਂ ਬਾਅਦ ਇੱਕ ਉਸਨੇ ਬਲਵਿੰਦਰ ਦੀ ਗਰਦਨ ਤੇ ਪੰਦਰਾਂ ਵਾਰ ਕੀਤੇ।
ਉੱਥੇ ਮੱਥਾ ਟੇਕ ਕੇ ਜਦੋਂ ਵਾਪਸ ਬਾਹਰ ਆਈਆਂ ਆਪਣੀ ਸਕੂਟਰੀ ਤੇ, ਉੱਥੇ ਜਿਹੜਾ ਕੁਲਦੀਪ ਸਿੰਘ ਉਰਫ ਹੀਰਾ, ਉਸਨੇ ਆਪਣੀ ਕਿਰਚ ਨਾਲ ਦੋਵਾਂ ਇਹਦੀ ਭੈਣ ਜਿਹੜੀ ਸਕੂਟਰੀ ਚਲਾ ਸੀ ਬਲਵਿੰਦਰ ਕੌਰ ਉੱਤੇ ਵਾਰ ਕੀਤਾ, ਨੱਕ ਤੇ ਜਿਹੜਾ ਲੱਗਾ ਉਹ ਭੰਨ ਡਿੱਗ ਪਈਆਂ। ਮੌਕੇ 'ਤੇ ਬੇਤਹਾਸ਼ਾ ਉਹਨੇ ਚੌਦਾਂ ਪੰਦਰਾਂ ਵਾਰ ਕੀਤੇ, ਜਿਸ ਨਾਲ ਉਹਦੀ ਮੌਕੇ 'ਤੇ ਮ- ਮੌਤ ਹੋ ਗਈ ਆ।
ਬਲਵਿੰਦਰ ਕੌਰ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਇਸ ਪਰਿਵਾਰ ਨੂੰ ਉਮੀਦ ਨਹੀਂ ਹੋਣੀ ਕਿ ਉਸ ਦੀ ਡੋਲੀ ਦੀ ਥਾਂ ਘਰੋਂ ਲਾਸ਼ ਚੁੱਕਣੀ ਪਵੇਗੀ। ਬਲਵਿੰਦਰ ਦੀ ਭੈਣ ਅਤੇ ਘਟਨਾ ਦੀ ਚਸ਼ਮਦੀਦ ਕੁਲਵੰਤ ਨੇ ਮੁਲਜ਼ਮ ਲਈ ਫਾਂਸੀ ਦੀ ਮੰਗ ਕੀਤੀ ਹੈ।
ਸਰਕਾਰ ਕੋਲ ਮੰਗ ਕਰਦੇ ਆ ਕਿ ਸਾਡੀ ਭੈਣ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹ ਨਹੀਂ ਕਿ ਪੈਸੇ ਲੈ ਕੇ, ਅੱਜ ਦੇ ਪੁਲਿਸ ਵਾਲੇ ਪੈਸੇ ਲੈ ਕੇ ਤੇ ਬਾਅਦ ਵਿੱਚ ਉਹਨੂੰ ਮਾਫ ਕਰ ਦਿੰਦੇ ਆ, ਤਾਂਹੀਓ ਉਹਨਾਂ ਦੇ ਦਿਲ ਵੱਧ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਦੁਬਾਰਾ ਇਹੋ ਜਿਹਾ ਕੋਈ ਕੰਮ ਨਾ ਕਰਨ। ਤੇ ਸਾਡੇ ਵੱਲੋਂ ਹੱਥ ਜੋੜ ਕੇ ਮੰਗ ਆ ਤੇ ਇਹਨੂੰ ਸਾਰੀ ਉਮਰ ਕੈਦ ਵਿੱਚ ਰੱਖਣ ਤੇ ਆਖਿਰ ਇਹਨੂੰ ਫਾਂਸੀ ਦੀ ਸਜ਼ਾ ਦੇਣ।
ਪੁਲਿਸ ਨੇ ਹੀਰਾ ਸਿੰਘ ਨੂੰ ਗ੍ਰਿਫਤਾਰ ਕਰਕੇ ਕਤਲ ਦਾ ਕੇਸ ਦਰਜ ਕਰ ਲਿਆ।
ਮੁਕੱਦਮਾ ਦਰਜ ਕਰ ਲਿਆ ਗਿਆ, ਤਫਤੀਸ਼ ਜਾਰੀ ਆ, ਉਹ ਲੜਕੇ ਨੂੰ ਗ੍ਰਿਫਤਾਰ ਕਰ ਲਿਆ।
ਇੱਕ ਪਾਸੜ ਪਿਆਰ ਦੀ ਭੇਂਟ ਇੱਕ ਹੋਰ ਧੀ ਚੜ ਗਈ। ਇੱਕ ਸ਼ਖਸ ਦੇ ਪਾਗਲਪਨ ਨੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਹੰਝੂਆਂ 'ਚ ਤਬਦੀਲ ਕਰ ਦਿੱਤਾ। ਕਾਨੂੰਨ ਮੁਲਜ਼ਮ ਨੂੰ ਬਣਦੀ ਸਜ਼ਾ ਤਾਂ ਦੇ ਦੇਵੇਗਾ, ਪਰ ਬਲਵਿੰਦਰ ਦਾ ਪਰਿਵਾਰ ਸ਼ਾਇਦ ਇਹ ਦਰਦ ਕਦੇ ਵੀ ਭੁੱਲ ਨਹੀਂ ਸਕੇਗਾ।